ਇਹਦੇ ਤੋਂ ਹੋਰ ਪਲੈਨਟ ਕਿਤੇ ਰਚ ਦੇਵੇ, ਉੱਥੇ ਚਲੇ ਜਾਏ, ਉੱਥੇ ਦੇਖੀ ਜਾਏ ਜਾ ਕੇ, ਫਿਰ ਸਾਰੀਆਂ ਧਰਤੀਆਂ ਤੇ ਚਲੇ ਜਾਊ ਕੋਈ, ਸਾਰੇ ਆਕਾਸ਼ ਪਤਾਲ ਗਾਹ ਲੂ ਕੋਈ, ਕੀ ਫਾਇਦਾ ਹੈ ਤੈਨੂੰ ਜਾ ਕੇ? ਨਿਕਲੂਗੀ ਇਹ ਚੋਂ ਕੁਛ ਨਿਕਲਣ ਨੂੰ ਨਹੀਂ।
ਅੰਤੁ ਨ ਸਿਫਤੀ ਕਹਿਣ ਨ ਅੰਤੁ।
ਅੰਤੁ ਨ ਸਿਫਤੀ ਕਹਿਣ ਨਾ, ਉਹਦੀਆਂ ਸਿਫਤਾਂ ਦਾ ਕੋਈ ਅੰਤ ਨਹੀਂ।
ਕਹਿਣ ਨ ਅੰਤੁ।
ਸਿਫਤ ਹੁੰਦੇ ਨੇ ਗੁਣ, ਸ੍ਰਿਸ਼ਟੀ ਸਾਜੀ ਹੈ, ਗਿਆਨ ਦੀ ਗੱਲ ਹੈ। ਇੱਕ ਡਾਕਟਰ ਇੱਕ ਅੱਖ ਦਾ ਸਪੈਸ਼ਲਿਸਟ ਹੋ ਜਾਂਦਾ, ਇੱਕ ਅੱਖ ਦੀ ਸਾਰੀ ਉਮਰ 'ਚ ਖੋਜ ਨਹੀਂ ਹੁੰਦੀ ਉਹਦੀ, ਤੇ ਸਾਰੇ ਸਰੀਰ ਦੀ ਖੋਜ ਕਿਵੇਂ ਕਰੂ? ਜਿਹਨੇ ਬਣਾਈ ਹੈ ਉਹਦੇ 'ਚ ਸਿਫਤ ਕਿੰਨੀ ਹੈ? ਜਿਹਨੇ ਬਣਾਈ ਹੈ ਉਹਦਾ ਗਿਆਨ ਕਿੰਨਾ ਹੈ? ਹਾਂਜੀ,
ਅੰਤੁ ਨ ਕਰਣੈ ਦੇਣਿ ਨ ਅੰਤੁ।
ਉਹਦੇ ਕਰਨੇ ਨੇ ਜਿਹੜੇ ਕਰਨੇ ਨੇ, ਸਭ ਕੁਝ ਬਣਾਇਆ, ਕੁਝ ਰਚਨਾ, ਇਹਦਾ ਅੰਤ ਨਹੀਂ ਹੈ, ਕੋਈ ਅੰਤ ਨਹੀਂ ਪਾ ਸਕਦਾ ਆਪਣੀ ਜ਼ਿੰਦਗੀ 'ਚ ਵੀ ਇੰਨੇ ਕਰਨੇ ਨੇ, ਕੋਈ ਲਿਖ ਕੇ ਗ੍ਰੰਥ ਰੱਖ ਦੇਵੇ। ਇਹ ਰਚਨਾ ਵੀ ਮਾਇਆ ਵੀ ਬੇਅੰਤ ਕਹਿਣਾ ਹੀ ਠੀਕ ਹੈ। ਸਾਰੀ ਜ਼ਿੰਦਗੀ ਲੱਗੇ ਰਹੋ, ਅੰਤ ਨਹੀਂ ਪਾ ਸਕਦੇ ਤੁਸੀਂ। ਭਾਵੇਂ ਲਿਮਟਿਡ ਹੈ ਮਾਇਆ, ਪਰ ਅਸੀਂ ਇਸ ਪਾਸੇ ਨੂੰ, ਕਹਿਣ ਦਾ ਮਤਲਬ ਹੈ ਇਸ ਪਾਸੇ ਨੂੰ ਜਾਣਾ ਨਹੀਂ, ਮਾਇਆ ਦੀ ਖੋਜ ਵੱਲ ਜਾਣਾ ਨਹੀਂ। ਜਿਹੜੇ ਖੋਜ ਵਿੱਚ ਲੱਗੇ ਨੇ ਮਨਮੁਖ ਨੇ, ਉਹ ਕੀ ਕੱਢ ਲੈਣਗੇ ਇਹ ਚੋਂ? ਇਹ ਚੋਂ ਆਪਣੀ ਮੌਤ ਕੱਢਣਗੇ, ਹੋਰ ਕੁਝ ਨਹੀਂ ਕੱਢ ਸਕਦੇ। ਮਾਇਆ ਚੋਂ ਮੌਤ ਤੇ ਸਿਵਾ ਕੁਝ ਨਹੀਂ ਨਿਕਲਣਾ। ਪਰੇਸ਼ਾਨੀ ਔਰ ਮੌਤ, ਚਿੰਤਾ, ਡਰ, ਭੈ ਦੂਏ ਦਾ। ਉਹਨੇ ਆ ਹਥਿਆਰ ਬਣਾ ਲਿਆ, ਆਪਾਂ ਹੁਣ ਉਹਦੇ ਰੋਕ ਬਣਾਈਏ। ਇਹ ਕੋ ਨਿਕਲਣੇ ਤੇ ਹੋਰ ਕੀ ਨਿਕਲਣਾ?
ਦੇਨ ਨ ਅੰਤੁ।
ਜਿਹੜੇ ਦੇਣ ਨੇ ਉਹਦੀਆਂ ਦਾਤਾਂ ਨੇ, ਉਹਦਾ ਅੰਤ ਨਹੀਂ। ਦਾਤਾਂ ਦਾ ਅੰਤ ਹੈ ਕੋਈ ਨਹੀਂ ਅੰਤ।
ਅੰਤੁ ਨ ਵੇਖਣ ਸੁਣਨ ਨ ਅੰਤੁ।
ਤੁਸੀਂ ਵੇਖ ਕੇ ਵੀ ਅੰਤ ਨਹੀਂ ਪਾ ਸਕਦੇ, ਦੇਖ ਕੇ। ਹੁਣ ਅਸੀਂ ਕਹਿੰਦੇ ਆ ਨਿਗਾਹ ਜੀ ਮਾਰੀ, ਦੇਖ ਲਿਆ ਜੀ, ਸਭ ਕੁਝ ਦੇਖ ਲਿਆ, ਨਹੀਂ ਦੇਖਿਆ। ਇੱਕ ਦਰਖਤ ਦੇ ਪੱਤੇ ਨੂੰ ਦੇਖੋ, ਆ ਦੂਏ ਪੱਤੇ ਨੂੰ ਦੇਖੋ, ਦੋਹਾਂ 'ਚ ਕੀ ਫਰਕ ਹੈ? ਬਹੁਤ ਦੇਰ ਬਾਅਦ ਤੁਹਾਨੂੰ ਪਤਾ ਲੱਗੂ ਦੋਹਾਂ 'ਚ ਫਰਕ ਹੈ। ਜਿਵੇਂ ਸਾਡੇ ਹੱਥ ਤੇ ਲਕੀਰਾਂ ਨੇ, ਪੱਤਿਆਂ ਤੇ ਵੀ ਇੱਕ ਦੂਏ ਨਾਲ ਪੱਤਾ ਨਹੀਂ ਮਿਲਦਾ, ਇੱਕੋ ਦਰਖਤ ਦਾ ਕੀ ਕਾਰਾਗਰੀ ਨਹੀਂ ਹੈ। ਜਿੰਨੇ ਮਰਜ਼ੀ ਪੱਤੇ ਤੋੜ ਲੈ, ਇੱਕ ਦੂਏ ਨਾਲ ਨਹੀਂ ਮਿਲਦਾ। ਜੇ ਬਰੀਕੀ ਨਾਲ ਦੇਖੋਗੇ ਫਿਰ ਪਤਾ ਲੱਗੂ, ਜੇ ਐਂ ਦੇਖਣ ਲੱਗੋਗੇ ਫਿਰ ਨਹੀਂ ਅੰਤ ਪਾ ਸਕਦੇ।
ਜੇ ਨਿਗਾਹ ਮਾਰ ਕੇ ਦੇਖੋਗੇ ਮੂਰਖਾਂ ਵਾਂਗੂ ਫਿਰ ਠੀਕ। ਹਵਾਈ ਜਹਾਜ਼ ਤੇ ਚੜ੍ਹ ਕੇ ਦੇਖਿਆ, ਉਹ ਦੇਖਣਾ ਹੈ ਹੀ ਨਹੀਂ, ਉਹ ਨਹੀਂ ਦੇਖਣਾ ਹੈ, ਦੇਖਣਾ ਨਹੀਂ ਮੰਨਦੀ ਉਹਨੂੰ।
ਸੁਣਨ ਨ ਅੰਤੁ।
ਜੇ ਕੋਈ ਸੁਣ ਕੇ ਅੰਤ ਪਾਏ, ਕੋਈ ਦੱਸਣ ਲੱਗੇ, ਇੱਕ ਦੱਸਣ ਵਾਲਾ ਹੋਵੇ ਇੱਕ ਸੁਣਨ ਵਾਲਾ ਹੋਵੇ ਰਚਨਾ ਬਾਰੇ, ਤਾਂ ਵੀ ਨਹੀਂ ਅੰਤ। ਦੱਸਣ ਵਾਲਾ ਦੱਸ ਨਹੀਂ ਸਕਦਾ, ਸੁਣਨ ਵਾਲਾ ਸੁਣੀ ਜਾਊਗਾ, ਜ਼ਿੰਦਗੀ ਲੰਘ ਜੂਗੀ, ਕੀ ਮਿਲੂ, ਕੀ ਫਾਇਦਾ ਹੋਊ? ਮਾਇਆ ਵੱਲ ਨੂੰ ਨਹੀਂ ਜਾਣਾ, ਮਾਇਆ ਦੀ ਖੋਜ ਵੱਲ ਨਹੀਂ ਜਾਣਾ। ਖੋਜ ਵੱਲ ਰਿਸ਼ੀ ਮੁਨੀ ਗਏ ਨੇ, ਗੁਰਮੁਖ ਨਹੀਂ ਗਏ, ਗੁਰਮੁਖ ਜਾਂਦੇ ਹੀ ਨਹੀਂ।
ਅੰਤੁ ਨ ਜਾਪੈ ਕਿਆ ਮਨਿ ਮੰਤੁ।
ਉਹਦੇ ਮਨ ਦੇ ਵਿੱਚ ਗਾਹਾਂ ਕੀ ਹੈ? ਅੱਜ ਜਿੰਨਾ ਰਚਨਾ ਜੇ ਕੱਲ੍ਹ ਨੂੰ ਹੋਰ ਇਹ ਹੋਰ ਕਿਸਮ ਦੀ ਹੋਰ ਰਚਤੀ, ਫਿਰ ਇਹ ਬਿਮਾਰੀਆਂ ਸੁਣੀਆਂ ਵੀ ਨਹੀਂ ਸੀ ਜਿਹੜੀਆਂ ਹੁਣ ਗਾਹਾਂ ਡਿਸਕਵਰ ਹੋ ਰਹੀਆਂ ਨੇ ਨਵੀਆਂ। ਉਹ ਤਾਂ ਰਚਨਾ ਨਵੀਂ ਰਚ ਦੂਗਾ, ਤੁਸੀਂ ਕੀ ਕਰੋਗੇ? ਜੇ ਤਾਂ ਜਿੰਨੀ ਰਚੀ ਹੋਈ ਹੈ ਇੰਨੀ ਹੋ ਰਹੇ, ਜਿੰਨੀ ਮਰਜ਼ੀ ਹੋਰ ਕਿਸਮ ਦੀ ਰਚ ਦੇਵੇ, ਇਹਦੇ ਥਾਂ ਹੋਰ ਪਲੈਨਟ ਕਿਤੇ ਰਚ ਦੇਵੇ, ਉੱਥੇ ਚਲੇ ਜਾਏ, ਉੱਥੇ ਦੇਖੀ ਜਾਏ ਜਾ ਕੇ, ਫਿਰ ਸਾਰੀਆਂ ਧਰਤੀਆਂ ਤੇ ਚਲੇ ਜਾਓ ਕੋਈ, ਸਾਰੇ ਆਕਾਸ਼ ਪਤਾਲ ਗਾਹ ਲੂ ਕੋਈ, ਕੀ ਫਾਇਦਾ ਹੈ ਤੈਨੂੰ ਜਾ ਕੇ? ਨਿਕਲੂਗੀ ਇਹ ਚੋਂ ਕੁਛ ਨਿਕਲਣ ਨੂੰ ਨਹੀਂ। ਹਾਂ,
ਅੰਤੁ ਨ ਜਾਪੈ ਕਿਆ ਮਨਿ ਮੰਤੁ।
ਉਹਦੇ ਮਨ ਦੇ ਵਿੱਚ ਕੀ ਹੈ, ਕੀ ਉਹਨੇ ਅਗਲੇ ਪਲ ਕਰ ਦੇਣਾ, ਇਹਦਾ ਹੀ ਤੁਹਾਨੂੰ ਪਤਾ ਨਹੀਂ। ਕਰਤੇ ਦੇ ਮਨ ਦਾ ਜਿਹਨੂੰ ਪਤਾ ਹੀ ਨਹੀਂ ਹੈ, ਉਹਦਾ ਅੰਤ ਪਾਉਣਾ ਬੇਵਕੂਫੀ ਤੋਂ ਸਿਵਾ ਕੁਛ ਨਹੀਂ। ਉਹਦੇ ਅੰਤ ਦੀ ਖੋਜ ਕਰਨੀ, ਟਾਈਮ ਵੇਸਟ ਕਰਨਾ।
ਅੰਤੁ ਨ ਜਾਪੈ ਕੀਤਾ ਆਕਾਰ।
ਜਿੰਨਾ ਆਕਾਰ ਕੀਤਾ ਹੋਇਆ ਉਹਨੇ ਰਚਨਾ ਰਚੀ ਹੈ, ਇਹਦਾ ਅੰਤ ਪਾ ਲੂ ਕੋਈ ਕਿੱਥੇ ਤੱਕ? ਪਤਾਲਾਂ ਪਤਾਲ ਲੱਖ ਆਕਾਸਾਂ ਆਕਾਸ ਪਾ ਲੋ, ਲੱਗੇ ਰਹਿਣ ਸਾਇੰਸਦਾਨ, ਕਿੰਨਾ ਚਿਰ ਲੱਗੇ ਰਹਿਣਗੇ, ਅੰਤ ਨਹੀਂ ਪਾ ਸਕਦੇ। ਅੰਤ ਨਾ ਪਾਵਤ ਦੇਵ ਸਭੈ, ਇਹ ਨਹੀਂ ਕਦੇ ਕਿਸੇ ਨੇ ਇੱਧਰ ਨੂੰ ਗਿਆ ਨਹੀਂ, ਅੱਗੇ ਵੀ ਬਥੇਰਾ ਕੁਛ ਹੋਇਆ। ਅੰਤ ਨਾ ਪਾਵਤ ਦੇਵ ਸਭੈ ਮੁਨਿ ਇੰਦਰ ਮਹਾਸ਼ਿਵ ਜੋਗ ਕਰੀ। ਮਹਾਸ਼ਿਵ ਜੋਗ ਕਰਕੇ ਅੰਤ ਪਾਉਂਦਾ, ਜੋਗ ਨਾਲ ਧਿਆਨ ਲਾ ਕੇ, ਧਿਆਨ ਲਾ ਕੇ ਉਹ ਵੀ ਮਾਇਆ ਦਾ ਹੀ ਅੰਤ ਪਾਉਂਦਾ, ਸਮਝਦਾ। ਜੋਗੀ ਮਾਇਆ 'ਚ ਫਸੇ ਨੇ। ਅੰਤ ਨ ਪਾਵਤ ਦੇਵ ਸਭੈ, ਦੇਵ ਖੋਜ ਕਰਕੇ, ਮੁਨਿ ਇੰਦਰ ਮਹਾਸ਼ਿਵ ਜੋਗ ਕਰੀ। ਕਾਹਦਾ ਅੰਤ ਪਾਉਂਦੇ ਨੇ? ਰਚਨਾ ਦਾ ਸਿਰਫ ਤਾਂ ਅੰਤ ਪਾਉਂਦੇ ਨੇ। ਬੇਅੰਤ ਦਾ ਅੰਤ ਪਾਲੂ ਕੋਈ, ਨਾਲੇ ਉਹਨੂੰ ਬੇਅੰਤ ਕਹੀ ਜਾਂਦੇ ਨੇ, ਨਾਲੇ ਉਹਦਾ ਅੰਤ ਪਾਉਣ ਦੀ ਕੋਸ਼ਿਸ਼ ਕਰਦੇ।
ਤੇ ਮੂਰਖ ਨੇ ਫਿਰ ਜਾਂ ਉਹਨੂੰ ਮੰਨ ਲਿਆ ਬੇਅੰਤ ਹੈ, ਫਿਰ ਉਹਦਾ ਅੰਤ ਪਾਉਣ ਜਿਹੜੀ ਚੀਜ਼ ਤੋਲੀ ਉਹ ਨਹੀਂ ਜਾ ਸਕਦੀ ਤੱਕੜੀ ਤੇ, ਬਾਰ-ਬਾਰ ਉਹਦੇ ਵਾਸਤੇ ਤੱਕੜੀ ਹੋਰ ਬਣਾ ਰਹੇ ਹੋ। ਇੱਕ ਲਫ਼ਜ਼ ਹੈ ਅਤੁੱਲ, ਫਿਰ ਉਹਦੇ ਵਾਸਤੇ ਸੋਚੀ ਜਾਣਾ ਵੀ ਕਿਹੋ ਜਿਹੀ ਤੱਕੜੀ ਬਣਾਈਏ, ਕੀ ਕਰੀਏ। ਫਿਰ ਮੂਰਖ ਨਹੀਂ ਤਾਂ ਟਾਈਮ ਵੇਸਟ ਕਰੂਗਾ ਸਾਰੀ ਜ਼ਿੰਦਗੀ, ਜ਼ਿੰਦਗੀਆਂ ਵੇਸਟ ਕਰੀ ਜਾਂਦੇ ਨੇ, ਜਾਈ ਜਾਂਦੇ ਨੇ, ਲੱਭਿਆ ਤਾਂ ਕੁਝ ਨਹੀਂ। ਮਨ ਇੰਦਰ ਵਹਾਂ ਸ਼ਿਵ ਜੋਗ ਕਰੀ, ਉਹਨੂੰ ਵੇਦ ਵਿਰੰਚ ਵਿਚਾਰ ਰਹੇ ਹੋ। ਉਹਨਾਂ ਨੇ ਇਹ ਕਿਹਾ, ਵੇਦ ਵਿਰੰਚ ਕੌਣ ਨੇ? ਗੁਰਮੁਖ। ਹਰ ਜਾਪ ਨਾ ਛੱਡੋ ਇੱਕ ਘੜੀ, ਉਹ ਕਹਿੰਦੇ ਹਰ ਜਾਪ ਨਾ ਛੱਡੋ ਇੱਕ ਘੜੀ, ਕਿਉਂ ਉਲਟੇ ਰਾਹ ਪਏ ਹੋਏ ਹੋ? ਇਹ ਜੋ ਕੁਝ ਨਹੀਂ ਲੱਭਣਾ ਹੈਗਾ, ਇਹਦਾ ਜਾਪ ਕਰੋ, ਹਰ ਨੂੰ ਜਾਣੋ। ਮਥੁਰਾ ਕਹਿੰਦਾ ਮਥੁਰਾ ਜਨ ਕੋ ਪ੍ਰਭ ਦੀਨ ਦਿਆਲ ਹੈ। ਕਹਿੰਦਾ ਮੇਰੇ ਤੇ ਤਾਂ ਉਹਦੀ ਕਿਰਪਾ, ਪਤਾ ਰਾਹ ਪਏ ਨਹੀਂ। ਜਿਹੜਾ ਇਹ ਨਹੀਂ ਰਾਹ ਪਿਆ, ਜਿਹੜਾ ਉਹਦੀ ਸੰਗਤ ਦੇ ਵਿੱਚ ਚਲਿਆ ਗਿਆ, ਸੰਗਤ ਸ੍ਰਿਸ਼ਟ ਨਿਹਾਲ ਕਰੀ। ਜਿਹੜਾ ਉਹਦੇ ਨਾਲ ਜੁੜ ਗਿਆ ਸ੍ਰਿਸ਼ਟੀ, ਜੋ ਆਪਣੀ ਸੰਗਤ ਉਹਨੇ ਨਿਹਾਲ ਕੀਤੀ ਹੋਈ ਹੈ ਸਾਰੀ। ਰਾਮ।